ਤੁਸੀਂ ਸਾਰੇ ਅਰਮਾਨ ਮਲਿਕ, ਪਾਇਲ ਮਲਿਕ ਤੇ ਕ੍ਰਿਤਿਕਾ ਮਲਿਕ ਬਾਰੇ ਤਾਂ ਜਾਣਦੇ ਹੀ ਹੋ। ਅੱਜ ਦੀ ਜੋ ਕਹਾਣੀ ਹੈ, ਉਹ ਉਹਨਾਂ ਬਾਰੇ ਹੀ ਹੈ। ਆਖਿਰ ਅਰਮਾਨ ਮਲਿਕ ਨੂੰ ਕਿਉਂ ਕਰਾਉਣੇ ਪਏ ਦੋ ਵਿਆਹ ਤੇ ਪਾਇਲ ਮਲਿਕ ਨੇ ਕਿਵੇਂ ਕ੍ਰਿਤਿਕਾ ਮਲਿਕ ਨੂੰ ਵੀ ਅਪਣਾ ਲਿਆ? ਕਹਾਣੀ ਕੁਝ ਇਸ ਤਰ੍ਹਾਂ ਦੀ ਹੈ ਕਿ ਦੋ ਹਜ਼ਾਰ ਗਿਆਰਾਂ ਦੇ ਮਾਰਚ ਮਹੀਨੇ ਵਿੱਚ ਪਾਇਲ ਕਿਸੇ ਬੈਂਕ ਵਿੱਚ ਨੌਕਰੀ ਕਰਦੀ ਸੀ। ਅਰਮਾਨ ਅਕਸਰ ਉਸ ਬੈਂਕ ਵਿੱਚ ਆਉਂਦਾ ਜਾਂਦਾ ਰਹਿੰਦਾ ਸੀ। ਉਹ ਕਿਸੇ ਪੇਮੈਂਟ ਦੇ ਮਸਲੇ ਵਿੱਚ ਉਸ ਬੈਂਕ ਵਿੱਚ ਆਉਂਦਾ ਜਾਂਦਾ ਰਹਿੰਦਾ ਸੀ। ਪਾਇਲ ਉਸ ਬੈਂਕ ਵਿੱਚ ਖਾਤੇ ਖੋਲ੍ਹਦੀ ਸੀ, ਜਿਸ ਕਾਰਨ ਅਰਮਾਨ ਅਤੇ ਪਾਇਲ ਦਾ ਨੰਬਰ ਉੱਥੋਂ ਹੀ ਇੱਕ ਦੂਸਰੇ ਨਾਲ ਐਕਸਚੇਂਜ ਹੋ ਜਾਂਦਾ ਹੈ। ਫਿਰ ਉਹਨਾਂ ਦੀ ਇੱਕ ਦੂਸਰੇ ਨਾਲ ਗੱਲ ਹੋਣੀ ਸ਼ੁਰੂ ਹੋ ਜਾਂਦੀ ਹੈ। ਗੱਲ ਹੁੰਦੀ ਨੂੰ ਸੱਤ ਦਿਨ ਬੀਤ ਜਾਂਦੇ ਹਨ ਤੇ ਦੋਵੇਂ ਇੱਕ ਦੂਸਰੇ ਨੂੰ ਪਸੰਦ ਕਰਨ ਲੱਗ ਪੈਂਦੇ ਹਨ ਤੇ ਸੱਤ ਦਿਨ ਦੇ ਵਿੱਚ ਸੱਤਾਂ ਦਿਨਾਂ ਦੇ ਦੌਰਾਨ ਹੀ ਪਾਇਲ ਘਰੋਂ ਅਰਮਾਨ ਨਾਲ ਚਲੀ ਜਾਂਦੀ ਹੈ ਤੇ ਦੋਵੇਂ ਪਾਇਲ ਦੇ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਇੱਕ ਦੂਸਰੇ ਨਾਲ ਵਿਆਹ ਕਰਵਾ ਲੈਂਦੇ ਹਨ। ਫਿਰ ਪਾਇਲ ਪ੍ਰੈਗਨੈਂਟ ਹੁੰਦੀ ਹੈ। ਪ੍ਰੈਗਨੈਂਸੀ ਦੇ ਦੌਰਾਨ ਕਿਸੇ ਪ੍ਰੋਬਲਮ ਦੀ ਵਜ੍ਹਾ ਕਾਰਨ ਪਾਇਲ ਦਾ ਮਿਸਕੈਰੇਜ ਹੋ ਜਾਂਦਾ ਹੈ। ਉਸ ਤੋਂ ਬਾਅਦ ਅਰਮਾਨ ਤੇ ਪਾਇਲ ਦਿੱਲੀ ਨੂੰ ਛੱਡ ਕੇ ਦੇਹਰਾਦੂਨ ਚਲੇ ਜਾਂਦੇ ਹਨ ਤੇ ਦੇਹਰਾਦੂਨ ਜਾ ਕੇ ਉਹ ਬਹੁਤ ਹੀ ਮਿਹਨਤ ਕਰਦੇ ਹਨ ਤੇ ਵਾਪਸ ਦਿੱਲੀ ਆ ਕੇ ਵੀ ਬਹੁਤ ਮਿਹਨਤ ਕਰਦੇ ਹਨ ਤੇ ਦਿੱਲੀ ਵਿੱਚ ਉਹ ਇੱਕ ਘਰ ਲੈਂਦੇ ਹਨ। ਘਰ ਲੈਣ ਤੋਂ ਬਾਅਦ ਪਾਇਲ ਬਹੁਤ ਹੀ ਕੋਸ਼ਿਸ਼ ਕਰਦੀ ਹੈ ਕਿ ਉਹ ਫਿਰ ਤੋਂ ਪ੍ਰੈਗਨੈਂਟ ਹੋਵੇ, ਪਰ ਕੋਈ ਮੈਡੀਕਲ ਇਸ਼ੂ ਕਾਰਨ ਉਹ ਪ੍ਰੈਗਨੈਂਟ ਨਾ ਹੋ ਪਾਈ। ਫਿਰ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਰੱਬ ਅੱਗੇ ਹੱਥ ਪੱਲੇ ਜੋੜੇ ਤਾਂ ਪਰਮਾਤਮਾ ਨੇ ਉਹਨਾਂ ਦੀ ਸੁਣ ਲਈ ਤੇ ਪਾਇਲ ਤੇ ਅਰਮਾਨ ਘਰ ਚੀਕੂ ਦਾ ਜਨਮ ਹੋਇਆ। ਉਸ ਦਾ ਜਨਮ ਮਈ ਮਹੀਨੇ ਦੋ ਹਜ਼ਾਰ ਸੋਲਾਂ ਵਿੱਚ ਹੁੰਦਾ ਹੈ। ਇਸ ਤਰ੍ਹਾਂ ਅਰਮਾਨ ਤੇ ਪਾਇਲ ਚੀਕੂ ਨਾਲ ਬਹੁਤ ਹੀ ਖੁਸ਼ੀ ਨਾਲ ਰਹਿੰਦੇ ਹਨ। ਇੱਕ ਦਿਨ ਅਚਾਨਕ ਪਾਇਲ ਦੀ ਕਿਸੇ ਦੋਸਤ ਦਾ ਜਨਮ ਦਿਨ ਸੀ। ਉਹ ਜੋ ਪਾਇਲ ਦੀ ਦੋਸਤ ਸੀ, ਉਹ ਵੀ ਕ੍ਰਿਤਿਕਾ ਮਲਿਕ ਦੀ ਇੱਕ ਕਾਮਨ ਦੋਸਤ ਸੀ। ਇਸ ਤਰ੍ਹਾਂ ਉਸ ਦਿਨ ਪਾਰਟੀ ਉੱਪਰ ਕ੍ਰਿਤਿਕਾ ਮਲਿਕ ਤੇ ਪਾਇਲ ਮਲਿਕ ਵਿੱਚ ਵੀ ਇੱਕ ਦੂਸਰੇ ਦੀ ਦੋਸਤੀ ਹੋ ਜਾਂਦੀ ਹੈ। ਇਸ ਤਰ੍ਹਾਂ ਉਸ ਦਿਨ ਪਾਰਟੀ ਉੱਪਰ ਕ੍ਰਿਤਿਕਾ ਮਲਿਕ ਤੇ ਪਾਇਲ ਮਲਿਕ ਇੱਕ ਦੂਸਰੇ ਨੂੰ ਮਿਲਦੀਆਂ ਹਨ। ਉਸੇ ਪਾਰਟੀ ਵਿੱਚ ਪਾਇਲ ਕ੍ਰਿਤਿਕਾ ਇੱਕ ਦੂਸਰੇ ਦੀਆਂ ਦੋਸਤ ਬਣ ਜਾਂਦੀਆਂ ਹਨ। ਫਿਰ ਕ੍ਰਿਤਿਕਾ ਮਲਿਕ ਦਾ ਪਾਇਲ ਮਲਿਕ ਘਰ ਆਉਣਾ ਜਾਣਾ ਬਣ ਗਿਆ। ਇੱਕ ਵਾਰ ਕ੍ਰਿਤਿਕਾ ਦੀ ਕਜ਼ਨ ਸਿਸਟਰ ਰਾਧਿਕਾ ਦੇ ਨਾਲ ਕੋਈ ਪ੍ਰੋਬਲਮ ਹੋ ਜਾਂਦੀ ਹੈ ਤਾਂ ਉਸ ਸਮੇਂ ਕ੍ਰਿਤਿਕਾ ਰਾਧਿਕਾ ਦੇ ਨਾਲ ਥਾਣੇ ਵਿੱਚ ਸੀ। ਕ੍ਰਿਤਿਕਾ ਅਰਮਾਨ ਨੂੰ ਫੋਨ ਕਰਦੀ ਹੈ ਕਿ ਮੇਰੀ ਕਜ਼ਨ ਸਿਸਟਰ ਨਾਲ ਕੋਈ ਪ੍ਰੋਬਲਮ ਹੋ ਗਈ ਹੈ, ਕੀ ਤੁਸੀਂ ਥਾਣੇ ਆ ਸਕਦੇ ਹੋ? ਤਾਂ ਅਰਮਾਨ ਥਾਣੇ ਗਿਆ ਤਾਂ ਉਸ ਨੇ ਉਹਨਾਂ ਦੀ ਸਾਰੀ ਪ੍ਰੋਬਲਮ ਨੂੰ ਹੱਲ ਕਰ ਦਿੱਤਾ। ਇਸ ਤਰ੍ਹਾਂ ਅਰਮਾਨ ਮਲਿਕ ਫਿਰ ਕ੍ਰਿਤਿਕਾ ਤੇ ਉਸ ਦੀ ਕਜ਼ਨ ਸਿਸਟਰ ਨੂੰ ਘਰ ਛੱਡਣ ਗਿਆ।
ਤਾਂ ਉਸਨੇ ਕ੍ਰਿਤਿਕਾ ਨੂੰ ਉਸ ਸਮੇਂ ਪੁੱਛਿਆ ਕਿ ਕੀ ਤੁਸੀਂ ਮੇਰੀ ਗਰਲਫ੍ਰੈਂਡ ਬਣ ਸਕਦੇ ਹੋ? ਕ੍ਰਿਤਿਕਾ ਨੇ ਇਹ ਸਭ ਮਜ਼ਾਕ ਸਮਝਿਆ ਤੇ ਉਹਨਾਂ ਨੂੰ ਕਿਹਾ ਕਿ ਇੱਦਾਂ ਵੀ ਹੋ ਸਕਦਾ ਹੈ, ਤੁਸੀਂ ਮਜ਼ਾਕ ਕਰ ਰਹੇ ਹੋ। ਇੱਕ ਦਿਨ ਕ੍ਰਿਤਿਕਾ ਨੇ ਆਪਣੀਆਂ ਕੁਝ ਦੋਸਤਾਂ ਨਾਲ ਦੇਹਰਾਦੂਨ ਜਾਣ ਦੀ ਪਲੈਨਿੰਗ ਬਣਾਈ ਸੀ, ਤਾਂ ਉਹ ਪਲੈਨਿੰਗ ਕੈਂਸਲ ਹੋ ਗਈ। ਤਾਂ ਕ੍ਰਿਤਿਕਾ ਮਲਿਕ ਨੇ ਪਾਇਲ ਮਲਿਕ ਘਰ ਥੋੜ੍ਹੇ ਦਿਨ ਹੀ ਰਹਿਣ ਦਾ ਸੋਚ ਲਿਆ। ਕ੍ਰਿਤਿਕਾ ਮਲਿਕ ਪਾਇਲ ਮਲਿਕ ਘਰ ਪੂਰੇ ਸੱਤ ਦਿਨ ਰਹੀ। ਤਾਂ ਉਹਨਾਂ ਦਿਨਾਂ ਵਿੱਚ ਕ੍ਰਿਤਿਕਾ ਮਲਿਕ ਨੇ ਅਰਮਾਨ ਮਲਿਕ ਇੱਕ ਦੂਸਰੇ ਦੇ ਨਜ਼ਦੀਕ ਆਏ। ਇਹਨਾਂ ਸੱਤਾਂ ਦਿਨਾਂ ਦੇ ਦੌਰਾਨ ਹੀ ਦੋਵਾਂ ਨੇ ਕੋਰਟ ਮੈਰਿਜ ਕਰਾ ਲਈ ਸੀ। ਅਰਮਾਨ ਨੇ ਪਾਇਲ ਨੂੰ ਫੋਨ ਕੀਤਾ ਤੇ ਕਿਹਾ ਕਿ ਮੈਂ ਤੇਰੀ ਦੋਸਤ ਕ੍ਰਿਤਿਕਾ ਨਾਲ ਕੋਰਟ ਮੈਰਿਜ ਕਰਾ ਲਈ ਹੈ। ਪਾਇਲ ਨੇ ਮਜ਼ਾਕ ਵਿੱਚ ਕਹਿ ਦਿੱਤਾ, ਠੀਕ ਹੈ, ਕਰ ਲਈ ਹੋਵੇਗੀ। ਤਾਂ ਪਰ ਉਸ ਨੇ ਸੋਚਿਆ ਕਿ ਅਰਮਾਨ ਮਜ਼ਾਕ ਕਰ ਰਹੇ ਹਨ। ਜਦੋਂ ਅਰਮਾਨ ਨੇ ਘਰ ਆ ਕੇ ਪਾਇਲ ਨਾਲ ਸਾਰੀ ਗੱਲ ਕੀਤੀ ਤਾਂ ਪਾਇਲ ਦੇ ਮਨ ਬਣਾ ਲਿਆ ਕਿ ਚਲੋ ਮੈਂ ਪਹਿਲਾਂ ਇਕੱਲੀ ਰਹਿੰਦੀ ਸੀ ਤੇ ਕ੍ਰਿਤਿਕਾ ਵੀ ਮੇਰੇ ਨਾਲ ਰਹਿਣ ਲੱਗ ਪਏਗੀ, ਅਸੀਂ ਦੋਵੇਂ ਇੱਕ ਪਰਿਵਾਰ ਦੀ ਤਰ੍ਹਾਂ ਰਵਾਂਗੀਆਂ। ਪਰ ਇੱਕ ਔਰਤ ਲਈ ਇੱਕ ਦੂਸਰੀ ਔਰਤ ਨੂੰ ਅਪਣਾਉਣਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਬੇਸ਼ੱਕ ਕਹਿਣਾ ਸੌਖਾ ਹੁੰਦਾ ਹੈ। ਕੁਝ ਦਿਨਾਂ ਬਾਅਦ ਹੀ ਉਹਨਾਂ ਦੋਵਾਂ ਵਿੱਚ ਬਹੁਤ ਝਗੜਾ ਹੋਣਾ ਲੱਗ ਪਿਆ ਸੀ। ਪਾਇਲ ਦੀ ਅਰਮਾਨ ਤੇ ਕ੍ਰਿਤਿਕਾ ਨਾਲ ਵਿਗੜਨੀ ਸ਼ੁਰੂ ਹੋ ਗਈ ਸੀ। ਅਚਾਨਕ ਇੱਕ ਦਿਨ ਪਾਇਲ ਦੇ ਘਰ ਦੇ ਉਸ ਦੇ ਘਰ ਆਉਂਦੇ ਹਨ ਤੇ ਪਾਇਲ ਨੂੰ ਉੱਥੋਂ ਲੈ ਜਾਂਦੇ ਹਨ। ਪੂਰਾ ਇੱਕ ਸਾਲ ਪਾਇਲ ਆਪਣੇ ਪੇਕੇ ਘਰ ਰਹਿੰਦੀ ਹੈ ਤੇ ਅਚਾਨਕ ਅਰਮਾਨ ਨੂੰ ਫੋਨ ਕਰਦੀ ਹੈ, ਤਾਂ ਫਿਰ ਅਰਮਾਨ ਪਾਇਲ ਨੂੰ ਫਿਰ ਤੋਂ ਵਾਪਸ ਆਪਣੇ ਘਰ ਲੈ ਆਉਂਦਾ ਹੈ ਤੇ ਕ੍ਰਿਤਿਕਾ, ਪਾਇਲ ਤੇ ਅਰਮਾਨ ਹੁਣ ਬਹੁਤ ਹੀ ਖੁਸ਼ ਰਹਿਣ ਲੱਗ ਪਏ। ਕ੍ਰਿਤਿਕਾ ਅਤੇ ਪਾਇਲ ਇੱਕ ਦੂਸਰੇ ਨਾਲ ਵੀਡੀਓ ਬਣਾਉਣ ਲੱਗ ਪੈਂਦੀਆਂ ਹਨ ਤੇ ਭੈਣਾਂ ਦੀ ਤਰ੍ਹਾਂ ਇੱਕ ਦੂਸਰੇ ਨਾਲ ਰਹਿਣ ਲੱਗ ਪੈਂਦੀਆਂ ਹਨ। ਇਸ ਦੌਰਾਨ ਹੁਣ ਫਿਰ ਉਹਨਾਂ ਦੇ ਬੱਚੇ ਹੁੰਦੇ ਹਨ। ਪਾਇਲ ਦੋ ਜੁੜਵਾ ਬੱਚਿਆਂ ਨੂੰ ਜਨਮ ਦਿੰਦੀ ਹੈ ਤੇ ਕ੍ਰਿਤਿਕਾ ਇੱਕ ਬੱਚੇ ਨੂੰ ਜਨਮ ਦਿੰਦੀ ਹੈ। ਉਹ ਬਹੁਤ ਹੀ ਸੁਖੀ ਪਰਿਵਾਰ ਬਣ ਗਿਆ। ਇਹ ਛੋਟੀ ਜਿਹੀ ਉਹਨਾਂ ਦੀ ਕਹਾਣੀ ਹੈ, ਜਿਵੇਂ ਅਰਮਾਨ, ਪਾਇਲ ਤੇ ਕ੍ਰਿਤਿਕਾ ਇੱਕ ਦੂਸਰੇ ਨਾਲ ਬਹੁਤ ਹੀ ਰਾਜੀ ਖੁਸ਼ੀ ਰਹਿਣ ਲੱਗ ਪਏ। ਧੰਨਵਾਦ।